ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੋ ਜੀ, ਟਾਈਮ ਹੋ ਗਿਆ ਵਾ 3:15 ਦਾ ਤੇ ਇੱਧਰ ਆਪਾਂ ਬਣਾ ਲਈ ਚਾਹ, ਜਿਹੜੀ ਬਣਾਉਂਦੇ ਰੋਜ਼ ਲੋਢੇ ਵੇਲੇ ਵਾਲੀ। ਤੇ ਇੱਧਰ ਆਪਾਂ ਛਿੱਲ ਲਏ ਕਰੇਲੇ ਆ ਵੀ, ਅੱਜ ਆਪਾਂ ਬਣਾਉਣੇ ਕਰੇਲੇ। ਮੈਂ ਇੱਧਰ ਆਵੇ ਸਮਾਨ ਦੀ ਕਰ ਲਈ ਤਿਆਰੀ। ਉਹ ਪਿਆਜ਼ ਛਿੱਲ ਕੇ ਭੇਂ ਤੇ, ਨਾਲ ਹਰੀ ਮਿਰਚ ਤੇ ਆਹ ਕਰੇਲਿਆਂ ਦੀਆਂ ਛਿੱਲਾਂ ਤੇ ਨਾਲ ਲੰਮੇ ਲੰਮੇ ਮੈਂ ਕਿਹਾ ਦੋ ਗੰਢੇ ਚੀਰ ਕੇ ਤੇ ਇਹਨਾਂ ਨੂੰ ਵੀ ਭੁੰਨ ਲਾਂਗੇ। ਤੇ ਨਾਲ ਆ ਇੱਕ ਕੌਲੀ ਦਾਲ ਆ ਵੇਖੋ, ਇਹ ਵੀ ਹੁਣ ਆਪਾਂ ਇੱਕ ਗੰਢਾ ਨਿੱਕਾ ਜਿਹਾ ਤੇ ਨਾਲ ਇੱਕ ਮਿਰਚ ਚੀਰ ਕੇ ਹਰੀ, ਸਿੰਪਲ ਜਿਹੀ ਦਾਲ ਨੂੰ ਲਾ ਦੇਣਾ ਨਾਲ ਤੜਕਾ। ਆਹ ਲੂਣਦਾਨੀ ਖੋਲ੍ਹ ਲਈ, ਹੁਣ ਮੈਂ ਕਿਹਾ ਚਾਹ ਪੀ ਲਈਏ, ਫਿਰ ਬਿੱਲੀ ਕਸ਼ ਕਰਕੇ ਪਿਆਜ਼, ਮਸਾਲਾ ਭੁੰਨ ਕੇ ਤੇ ਪਿਆਜ਼, ਉਹ ਦੂਜੇ, ਸੌਰੀ, ਉਹ ਕਰੇਲੇ ਭਰ ਕੇ ਤੇ ਉਹਨਾਂ ਨੂੰ ਹੌਲੀ ਹੌਲੀ ਧਰ ਦਿੰਦੇ ਹਾਂ, ਟਾਈਮ ਹੋ ਜਾਣਾ ਹੌਲੀ ਹੌਲੀ। ਨਾਲੇ ਰਸੋਈ 'ਚ ਖਲੋਤਾ ਨਹੀਂ ਜਾਂਦਾ, ਆਪਾਂ ਧਰ ਕੇ ਅੰਦਰ ਚੱਲ ਜਾਣਾ, ਆਪਾਂ ਨੂੰ ਕਿਹੜਾ ਇੱਥੇ ਸਜ਼ਾ ਵਾ ਕੋਈ ਕਿ ਜਿਹੜਾ ਲੱਗੇ ਰਹਿਣਾ ਇੱਥੇ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨਾ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨੀ ਵੀ ਹੁੰਦੀ ਵੱਧ ਤੋਂ ਵੱਧ। ਤੇ ਚਲੋ ਜੀ, ਨਾਲ ਤਾਂ ਪੀਨੇ ਚਾਹ, ਤੇ ਕਿਉਂਕਿ ਜਿੰਨਾ ਚਿਰ ਚਾਹ ਨਾ ਪੀਤੀ, ਓਨਾ ਚਿਰ ਕੁਛ ਨਹੀਂ ਹੋਣਾ। ਨਾਲੇ ਦੋ ਕੁ ਕੱਪੜੇ ਉਹ ਧੋ ਕੇ ਹਟੀ ਆਂ, ਪਾਣੀ ਨਹੀਂ ਹੈਗਾ, ਟੈਂਕੀ ਪਾਣੀ ਦੀ ਭਰੀ। ਲੰਮੇ ਪੈ ਜਾਓ ਘੜੀ ਤੇ ਕੰਮ ਛੁੱਟ ਜਾਂਦੇ ਆ, ਜਦੋਂ ਸੁੱਤੇ ਉੱਠ ਖਲੋ ਨਾਲ ਹੀ ਕੰਮ ਉੱਠ ਖਲੋਂਦੇ, ਪਰ ਕਰਨੇ ਪੈਣੇ ਆ, ਅਸਾਨ ਨਹੀਂ। ਆਹ ਜਿਹੜਾ ਪਿਆਜ਼ ਤੇ ਆਹ ਹਰੀ ਮਿਰਚ, ਇਹ ਜਿਹੜੀ ਆਪਾਂ ਦਾਲ ਨੂੰ ਲਾ ਦੇਣਾ ਤੜਕਾ। ਤੇ ਆਹ ਪਿਆਜ਼ ਦੋਵੇਂ ਜਿਹੜੇ ਬਿੱਲੀ ਕਸ਼ ਕਰਕੇ ਮਸਾਲਾ ਕਰੇਲੇ ਭਰ ਦੇਣੇ ਆ ਵੀ ਲਿਆਂਦੇ। ਮਹਿੰਗੀਆਂ ਹੀ ਬੜੀਆਂ ਸਬਜ਼ੀਆਂ, ਬੱਲੇ ਬੱਲੇ, ਇੰਨੀਆਂ ਮਹਿੰਗੀਆਂ ਕੋਈ ਹਿਸਾਬ ਨਹੀਂ। 100 ਗੋਭੀ, 60 ਬੈਂਗਣ ਸੜੇ ਜਿਹੇ ਜਿਹੜੇ ਔਂਤਰੇ ਕੋਈ ਪੁੱਛਦਾ ਨਹੀਂ, ਤੇ 60 ਹੀ ਅਰਬੀ, ਹਲਵਾ ਕੀ 40 ਰੁਪਈਏ, ਦੇਸੀ ਕੱਦੂ 80 ਰੁਪਏ, ਸੌਰੀ, 100 ਰੁਪਈਏ ਕਿਲੋ ਦੇਸੀ ਕੱਦੂ, 80 ਭਿੰਡੀਆਂ ਤੇ 100 ਰੁਪਈਏ ਘੀਆ ਤੋਰੀਆਂ ਤੇ 100 ਹੀ ਕਰੇਲੇ ਸੀ। ਫਿਰ ਮੈਂ 50 ਦੇ ਕਰਾਏ। ਭਰਾਵਾ 50 ਦੇ ਕਰ ਦੇ। ਕੀ ਆਲੂ ਵੀ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਆਲੂਆਂ ਨੂੰ 30 ਰੁਪਈਏ ਕਿਲੋ ਆਲੂ। ਜਦੋਂ ਆਪਣੇ ਹੁੰਦੇ ਉਦੋਂ ਸਾਂਭੀ ਦੇ ਨਹੀਂ, ਤੇ ਮੁੱਲ ਲਿਆਣ ਕੇ ਖਾਣ 'ਚ ਜਿੱਦਾਂ ਆਖ ਦਿੰਦੇ ਸਵਾਦ ਆਉਂਦਾ, ਉਹ ਹਾਲ ਹੋਇਆ। ਕੀ ਕਰਨਾ, ਮਜਬੂਰੀ, ਖਾਣੇ ਹੀ ਪੈਣੇ। ਪਿਛਲੇ ਸਾਲ ਅਸੀਂ ਇੱਥੇ ਵੱਲਾਂ ਬੂਹੇ ਗਾੜੀ ਲਾ ਲਈਆਂ ਸੀ ਹਲਵੇ, ਦੇਸੀ ਕੱਦੂ ਤੇ ਘੀਆ ਤੋਰੀਆਂ, ਇੰਨੀ ਮੌਜ ਰਹੀ ਕੋਈ ਹਿਸਾਬ ਨਹੀਂ। ਐਤਕੀ ਐਵੇਂ ਨਾਲ ਨਾਲ ਉਹ ਜਗ੍ਹਾ ਹੈਗੀ ਆ, ਐਤਕੀ ਲਾਏ ਨਹੀਂ, ਲਾ ਲੈਂਦੇ ਤੇ ਚੱਲ।
ਚਲੋ, ਚਾਹ ਹੀ ਪਾਈ ਆ, ਇਹਨੂੰ ਕੀ ਲੱਗਾ ਵਾ। ਚਲੋ ਜੀ, ਆਪਾਂ ਅੰਦਰ ਚੱਲ ਗਏ, ਫਿਰ ਆਪਾਂ ਭਰਦੇ ਆਣ ਕੇ ਕਰੇਲੇ, ਨਾਲੇ ਆਪਾਂ ਨਾਲ ਹੀ ਦਾਲ ਨੂੰ ਤੜਕਾ ਲਾ ਲੈਣਾ। ਸਾਰੀ ਤਿਆਰੀ ਕਰਕੇ ਮੈਂ ਕਰੇਲੇ ਭਰ ਕੇ ਫਿਰ ਮੈਂ ਵੀਡੀਓ ਚਾਲੂ ਕਰੂੰਗੀ। ਤੇ ਆਹ ਮਸਾਲਾ ਭੁੰਨਣਾ ਕਰੇਲਿਆਂ ਦਾ, ਇਹ ਤੁਹਾਨੂੰ ਪਤਾ ਏ, ਤੁਸੀਂ ਵੀ ਬਣਾਉਂਦੇ ਹੀ ਜੇ, ਮੈਂ ਕਿਹੜੇ ਅਲੋਕਾਰ ਬਣਾਉਣੇ। ਬਸ ਇਹ ਵੱਖਰਾ ਕਿ ਮੈਂ ਥੋੜ੍ਹਾ ਆਮਚੂਰ ਪਾ ਦਿੰਦੀ ਮਸਾਲੇ 'ਚ। ਤੇ ਚਲੋ ਜੀ, ਚੱਲ ਗਏ ਆਪਾਂ ਅੰਦਰ, ਚਾਹ ਪੀਏ ਠੰਡੇ ਥਾਂ ਤੇ। ਫਿਰ ਆਪਾਂ ਆਣ ਕੇ 4, 4:15 ਅੰਦਰੋਂ ਆਉਂਦੇ ਹਾਂ। ਫਿਰ ਆਪਾਂ ਨਾਲ ਤੜਕਾ ਲਾ ਲਈਏ ਤੇ ਨਾਲ ਹੀ ਆਪਾਂ ਕਿਉਂਕਿ ਕੰਮ ਤੇ ਕਰਨਾ ਹੀ, ਰੋਟੀ ਤੇ ਖਾਣੀ ਹੁਣ। ਚਲੋ ਜੀ, ਚੱਲ ਗਏ ਆਪਾਂ। ਲਓ ਜੀ, ਮਸਾਲਾ ਆਪਾਂ ਵੀ ਭੁੰਨ ਕੇ ਕਰ ਲਿਆ ਤਿਆਰ। ਤੇ ਇੱਧਰ ਆਪਣੇ ਕਰੇਲੇ ਆ, ਮੈਂ ਕਿਹਾ ਕਰੇਲਿਆਂ ਦੀਆਂ ਛਿੱਲਾਂ ਤੇ ਨਾਲ ਪਿਆਜ਼ ਦੋ ਚੀਰ ਕੇ ਇਹਨਾਂ ਨੂੰ ਵੀ ਆਪਾਂ ਭੁੰਨ ਲੈਂਦੇ। ਇਹਨਾਂ ਨੂੰ ਆਪਾਂ ਜਿਹੜੀ ਮਸਾਲੇ ਵਾਲੀ ਕੜਾਹੀ ਹੈ ਨਾ, ਇਹ 'ਚ ਭੁੰਨਾਂਗੇ। ਭੁੰਨ ਕੇ ਤੇ ਫਿਰ ਵਿੱਚ ਕਰੇਲਿਆਂ ਰਲਾ ਦਾਂਗੇ। ਇੱਧਰ ਮੈਂ ਧਰਤੀ ਕੜਾਹੀ, ਹੁਣ ਆਪਾਂ ਪਾਈਏ ਤੇਲ। ਆਵੇ। ਲਓ ਜੀ, ਇੰਨਾ ਕੁ ਪਾਉਂਦੇ ਆਂ, ਇੰਨਾ ਵੀ ਪਾ ਕੇ ਕੀ ਕਰਨਾ। ਬੋਤਲ ਆਪਾਂ ਇੱਥੇ ਹੀ ਰੱਖ ਲੈਂਦੇ ਆਂ, ਕਿਉਂਕਿ ਹੁਣ ਵਰਤਣਾ ਤੇ ਹੈਗਾ ਏ। ਘੜੀ ਮੁੜੀ ਕੌਣ ਅੰਦਰੋਂ ਪ੍ਰੈਸ ਕਾਊਂਟਰ ਚੋਂ ਕੱਢ ਕੇ ਲਿਆਵੇ, ਉੱਥੇ ਨਾਲੇ ਇਹਦਾ ਕੰਮ ਨਹੀਂ ਕੋਈ। ਇੱਧਰ ਧਰਤੀ ਦਾਲ, ਇਹ ਮੈਂ ਨਾਲ ਹੀ ਤੜਕਾ ਲਾ ਕੇ, ਮੋਬਾਈਲ ਲਿਆਉਣ ਦਾ ਚੇਤਾ ਭੁੱਲ ਗਿਆ। ਨਾਲ ਪਾਇਆ ਕੜ੍ਹੀ ਪੱਤਾ। ਅੱਜ ਹੁਣ ਭੈਣ ਨੂੰ ਕਿਹਾ ਸੀ, ਦੇ ਕੇ ਗਈ ਸਵੇਰੇ ਵਾਹਵਾ, ਉਹ ਮੈਂ ਤੋੜ ਕੇ ਰੱਖਿਆ। ਹੁਣ ਮੈਂ ਲਿਫਾਫੇ ਪਾ ਕੇ ਤੇ ਫਰਿੱਜ 'ਚ ਰੱਖਦੇ ਆਂ। ਉਹਦਾ ਟੇਸਟ ਬੜਾ ਵਧੀਆ ਆਉਂਦਾ ਵਾ ਜਦੋਂ ਦਾਲ ਸਬਜ਼ੀ 'ਚ ਪਾਉਂਦੇ ਆਂ ਆਪਾਂ। ਤੇਲ ਹੋ ਚੱਲਿਆ ਗਰਮ, ਆਪਾਂ ਕਰੇਲੇ ਭਰੀਏ। ਚਲੋ ਜੀ, ਵਾਹਿਗੁਰੂ ਵਾਹਿਗੁਰੂ। ਚਾਨਣ ਤੇ ਬਾਹਰੋਂ ਵਾਧੂ ਓਦਾਂ, ਪਰ ਫਿਰ ਵੀ। ਲਓ ਜੀ। ਮੈਂ ਕਿਹਾ ਅੱਜ ਮਸਾਲਾ ਭੁੰਨ ਕੇ ਪਾਉਣੇ ਕਰੇਲਿਆਂ 'ਚ, ਉਹ ਨਾ ਕੁਛ ਕੱਚਾ ਕੱਚਾ ਪਨ ਜਿਹਾ, ਕਿਉਂਕਿ ਕਰੇਲੇ ਤੇ ਆਪਾਂ ਲੈਂਦੇ ਤਲ।
ਤੇ ਮਸਾਲਾ ਨਹੀਂ ਨਾ ਆਪਣਾ ਕਰੇਲਿਆਂ 'ਚ ਭੁੱਜਦਾ। ਜਦੋਂ ਆਪਾਂ ਭੁੱਜਾ ਮਸਾਲਾ ਪਾਉਣਾ ਈ ਕਰੇਲਿਆਂ 'ਚ, ਸਮੈਲ ਕਿੱਡੀ ਸੋਹਣੀ ਆਉਂਦੀ ਇਹਦੀ। ਦਾਲ ਸਬਜ਼ੀ ਵੱਲੋਂ ਤੇ ਹੋ ਗਏ ਵਿਹਲੇ। ਹੁਣ ਰਹਿ ਗਿਆ ਥੋੜ੍ਹਾ ਜਿਹਾ ਆਟਾ ਗੁੰਨ੍ਹਣ ਵਾਲਾ। ਉਹ ਹੈਗਾ ਵਾ ਛੇਆਂ ਸੱਤਾਂ ਫੁਲਕਿਆਂ ਦਾ ਸਵੇਰ ਦਾ, ਛੇਆਂ ਸੱਤਾਂ ਦਾ ਹੀ ਹੋਰ ਗੁੰਨ੍ਹਣਾ। ਤੇ 13-14 ਫੁਲਕੇ ਹੋ ਜਾਣੇ। ਹੁਣ ਨਾਲੇ ਤੇ ਲਿਆਣ ਕੇ ਦਵਾ ਲੈਂਦੇ, ਮੁੜ ਕੇ ਦੁੱਧ ਨੂੰ ਉਬਾਲਾ, ਨਾਲ ਗੁੰਨ ਲਾਂਗੇ ਆਟਾ। ਹੁਣ ਮੈਂ ਚੱਲੀ ਅੰਦਰ, ਕਰੇਲੇ ਮੱਠੇ ਮੱਠੇ ਧਰ ਦੇਣੇ। ਕਰੇਲੇ ਫਿਰ ਚੀਰਾ ਨਹੀਂ ਪੈਣਾ, ਡਬਲ ਨਾ ਪੈ ਜੇ ਇਹਨੂੰ। ਕਰੇਲੇ ਕੂਲੇ ਓਦਾਂ, ਵਿੱਚੋਂ ਬੀ ਨਹੀਂ ਨਿਕਲੇ। ਇੱਕ ਹੀ ਕਰੇਲਾ ਸੀ ਜਿਹਦੇ ਚੋਂ ਬੀ ਨਿਕਲੇ, ਵਧੀਆ ਹੀ ਨਿਕਲੇ ਓਦਾਂ। ਸਬਜ਼ੀਆਂ ਬੜੀਆਂ ਮਹਿੰਗੀਆਂ, ਗਰੀਬ ਦੀ ਪਹੁੰਚ ਤੋਂ ਦੂਰ ਹੋ ਗਈਆਂ। 100 ਕਿੱਥੋਂ ਲਿਆਉਣਾ ਹਰ ਇੱਕ ਸਬਜ਼ੀ ਵਾਸਤੇ? ਕਿਤੇ ਟੱਬਰ ਦੇ ਵਿੱਚ ਅੱਧਾ ਕਿਲੋ, ਕਿਲੋ ਸਬਜ਼ੀ ਨਾਲ ਕਿਤੇ ਸਰਦਾ? ਆਹ ਤੇ ਅੱਧਾ ਕਿਲੋ ਕਰੇਲੇ ਹੁਣ ਸੰਗ ਸਰਫੇ ਜਿਹੇ ਆ। ਜਦੋਂ ਕਿਲੋ ਕਰੇਲੇ ਹੋਣ ਤੇ ਫਿਰ ਜਾ ਕੇ ਸਰਦਾ। ਰਹਿ ਹੀ ਗਿਆ। ਲਓ ਜੀ। ਇਹ ਤਾਂ ਚੀਰਾ ਤੇ ਭਰ ਦਈਏ ਇਹਨਾਂ ਨੂੰ।
ਲਓ ਜੀ, ਐਸ ਕੜਾਹੀ ਦੇ ਵਿੱਚ ਆਪਾਂ ਨਾਲ ਹੀ ਛਿੱਲਾਂ ਤੇ ਨਾਲ ਹੀ ਆਪਾਂ ਪਾ ਲਈਏ। ਵਾਹਿਗੁਰੂ। ਚਲੋ ਜੀ। ਲਓ ਜੀ, ਪਤਾ ਨਹੀਂ ਫੋਟੋ ਕੈਮਰਾ ਕਿਉਂ ਨਹੀਂ ਸਾਫ਼, ਫੋਟੋ ਸਾਫ਼ ਸਾਫ਼ ਕਿਉਂ ਨਹੀਂ ਵੀਡੀਓ ਬਣਦੀ। ਆਹ ਵੇਖੋ ਕਰੇਲੇ, ਹੁਣ ਏਦਾਂ ਇਹ ਬਣ ਜਾਣ। ਮਸਾਲਾ ਤੇ ਆਪਾਂ ਦਿੱਤਾ ਭਰ, ਆਪਾਂ ਲਾਉਣੇ ਨਹੀਂ ਜ਼ਿਆਦੇ, ਉੱਦਾਂ ਇਹਨਾਂ ਨੂੰ ਮਾੜਾ ਜਿਹਾ ਸਾਈਡਾਂ ਬਦਲ ਦਾਂਗੇ। ਤੇ ਆਹ ਜਿਹੜਾ ਉਹ ਗੰਢੇ ਸੀ ਤੇ ਕਰੇਲਿਆਂ ਦੀਆਂ ਛਿੱਲਾਂ ਤੇ ਇੱਕ ਮਿਰਚ, ਇਹਨਾਂ ਨੂੰ ਫਰਾਈ ਕਰਦੇ ਆਂ, ਕਿਉਂਕਿ ਛਿੱਲਾਂ ਮੈਂ ਕਿਹਾ ਸ਼ੂਗਰ ਵਾਲੇ ਵਾਸਤੇ ਚੰਗੀਆਂ ਹੁੰਦੀਆਂ, ਮੈਂ ਖਾ ਲੂੰ ਕੁਛ। ਨਾਲੇ ਗੰਢੇ ਭੁੰਨ ਕੇ ਪਾਈਏ ਤੇ ਨਾਲ ਵਧੀਆ ਬਣ ਜਾਂਦੇ। ਹੁਣ ਦਾ ਸਰ ਜੇ, ਸਵੇਰੇ ਵੇਖੀ ਜਾਊ। ਤੇ ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ ਤੇ ਵੀਡੀਓ ਦਾ ਕਰ ਦਿੰਦੇ ਆਪਾਂ ਐਂਡ। ਫਿਰ ਜ਼ਿਆਦਾ ਲੰਮੀ ਹੋ ਜਾਂਦੀ, ਫਿਰ ਭੈਣਾਂ ਵੇਂਹਦੀਆਂ ਨਹੀਂ ਵੀਡੀਓ ਤੇ 6-7 ਮਿੰਟਾਂ ਦੀ ਨਹੀਂ ਭੈਣਾਂ ਵੇਂਹਦੀਆਂ, ਸ਼ਾਰਟ ਨਹੀਂ ਵੇਂਹਦੀਆਂ, ਉਹ ਤੇ ਨਹੀਂ ਕਮੈਂਟ ਕਰਦੀਆਂ ਤੇ ਐਡੀ ਲੰਮੀ ਵੀਡੀਓ ਭੈਣਾਂ ਨੇ ਕਿੱਥੋਂ ਵੇਖਣੀ, ਟਾਈਮ ਹੀ ਹੈ ਨਹੀਂ ਭੈਣਾਂ ਕੋਲ ਵੀਡੀਓ ਵੇਖਣ ਦਾ। ਤੇ ਚਲੋ ਹੁਣ ਆਪਾਂ ਚੱਲ ਗਏ ਅੰਦਰ, ਵੀਡੀਓ ਦਾ ਕਰੀਏ ਐਂਡ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।